ਚਪੇੜ ਵੱਜ ਕੇ ਮਾਰਨੀ ਚਾਹੀਦੀ ਹੈ। kulwinder kaur ਜਿੰਦਾਬਾਦ।
ਜਦੋਂ ਕੋਈ ਜਿੱਤ ਕੇ ਆਉਂਦਾ ਨਾ, ਉਹਨੂੰ ਹਾਰ ਪੈਂਦੇ ਨੇ ਤੇ ਇਹ ਥੱਪੜ ਪੈਂਦਾ ਪਹਿਲੀ ਵਾਰੀ ਵੇਖਿਆ।
ਥੱਪੜ ਮਾਰਨ ਵਾਲੀ ਗੱਲ ਕੋਈ ਬਾਹਲੀ ਬੜੀ ਗੱਲ ਨਹੀਂ ਸੀ, ਇਹ ਆਮ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਬਾਰ-ਬਾਰ ਜਦੋਂ ਬੋਲਣਾ, ਜ਼ਹਿਰ ਹੀ ਉਗਲਣਾ, ਤੇ ਫਿਰ ਇਹਨਾਂ ਚੀਜ਼ਾਂ ਦੀ ਵੀ ਤਿਆਰੀ ਕਰਕੇ ਰੱਖਣ।
ਕੰਗਣਾ ਹਜੇ ਤੱਕ ਵੀਆਈਪੀ ਕੈਟਾਗਰੀ ਚ ਆਈ ਨਹੀਂ ਸੀ, ਬਟ ਉਹਨੇ ਫੇਰ ਵੀ ਆਪਣੀ ਵੀਆਈਪੀ ਪਾਲਿਸੀ ਝਾੜੀ ਹੈ ਔਰ ਇਹ ਸਾਰਾ ਗੇਮ ਹੈ ਜਿਹੜੀ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਹੈ।
ਕਰੋੜਾਂ ਦੀ ਜ਼ਮੀਨ ਦਾ ਮਾਲਕ ਨਵਦੀਪ ਵਾਟਰ ਕੈਨਨ, ਉਹ ਤੇ ਇੰਨਾ ਤਸ਼ੱਦਦ ਹੋਣਾ, ਕਿਵੇਂ ਦੇਖਦੇ ਹੋ ਕਿ ਨਵਦੀਪ ਦੇ ਹੱਕ ਦੇ ਵਿੱਚ ਇਹ ਇਕੱਠ ਨਹੀਂ ਹੋਇਆ ਜਿੰਨਾ ਅੱਜ ਹੋਇਆ ਪਿਆਗਾ?
ਇਹ ਐਕਸ਼ਨ ਦਾ ਰਿਐਕਸ਼ਨ ਹੈ ਜੀ ਇਹ।
kulwinder kaur ਦੇ ਹੱਕ ਦੇ ਵਿੱਚ ਜੋ ਲਹਿਰ ਹੈ ਉਹ ਸਿਰਫ ਸੋਸ਼ਲ ਮੀਡੀਆ ਦੇ ਵਿੱਚ ਹੈ। kulwinder kaur ਉਹ ਜਿਹਨੇ kangana ranaut ਦੇ ਚਪੇੜ ਮਾਰੀ। ਜਦੋਂ ਇਹ ਚਰਚਾ ਸੋਸ਼ਲ ਮੀਡੀਆ ਤੇ ਚੱਲਦੀ ਹੈ ਤਾਂ ਕਿਸਾਨ ਇੱਕ ਛੋਟੀ ਜਿਹੀ ਕਾਲ ਦਿੰਦੇ ਨੇ ਮੋਹਾਲੀ ਦੇ ਵਿੱਚ ਤੇ ਇੱਕ ਇਕੱਠ ਕੀਤਾ ਜਾਂਦਾ ਹੈ। ਉਸ ਇਕੱਠ ਦੇ ਵਿੱਚ ਕਿੰਨੇ ਲੋਕ ਹੈ, ਕਿੰਨਾ ਵੱਡਾ ਇਕੱਠ ਹੈ, ਤੁਹਾਨੂੰ ਦਿਖਾਉਂਦੇ ਹਾਂ ਕਿ ਮੋਹਾਲੀ ਦੇ ਵਿੱਚ ਅਸੀਂ ਪੁਲਿਸ ਨੇ ਸੁਰੱਖਿਆ ਦਿੱਤੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਲੀਡਰ ਨੇ ਜਿਹੜੇ ਇੱਕ ਗੱਡੀ ਦੇ ਉੱਪਰ ਇਸ ਪੂਰੇ ਮਾਰਚ ਦੀ ਅਗਵਾਈ ਕਰ ਰਹੇ ਨੇ। ਮੰਗ ਇਹ ਕੀਤੀ ਜਾ ਰਹੀ ਹੈ ਕਿ kulwinder kaur ਦੇ ਉੱਤੇ ਜੋ ਮਾਮਲਾ ਦਰਜ ਹੋਇਆ ਹੈ ਉਸ ਨੂੰ ਰੱਦ ਕੀਤਾ ਜਾਵੇ, ਕਿਉਂਕਿ ਜਿਹੜੀ ਉਹ ਚਪੇੜ ਮਾਰੀ ਹੈ ਉਸ ਚਪੇੜ ਨੂੰ ਜਸਟੀਫਾਈ ਕਰ ਰਹੇ ਨੇ। ਬਾਈ, ਕਿਵੇਂ ਦੇਖਦੇ ਹੋ, ਚਪੇੜ ਵੱਜੀ ਹੈ?
ਦੇਖੋ, ਇਹ ਐਕਸ਼ਨ ਦਾ ਰਿਐਕਸ਼ਨ ਹੈ ਜੀ ਇਹ। ਜਦੋਂ kangana ranaut ਨੇ ਐਕਸ਼ਨ ਕੀਤਾ ਪਹਿਲਾਂ, ਜਦੋਂ ਇਹ ਮੋਦੀ ਦੀ ਸਰਕਾਰ ਸੀਗੀ, ਆਪਣਾ ਧਰਨਾ ਚੱਲਦਾ ਸੀ, ਦਿੱਲੀ ਅੰਦੋਲਨ ਹੋ ਰਿਹਾ ਸੀਗਾ, ਉਦੋਂ ਇਹਨਾਂ ਨੇ ਕਿਹਾ ਸੀਗਾ ਟਕੇ ਟਕੇ ਤੇ ਬੀਬੀਆਂ ਜਿਹੜੀਆਂ ਉਰੇ ਆਉਂਦੀਆਂ ਨੇ 100-100 ਰੁਪਏ ਦਿਹਾੜੀ ਤੇ ਆਉਂਦੀਆਂ ਨੇ। ਸੋ ਇਹਦਾ ਰਿਐਕਸ਼ਨ ਹੈ ਇਹ। ਜੇ ਉਦੋਂ ਹੀ ਸਰਕਾਰ ਇਹਦੀ ਨਕੇਲ ਕੱਸਦੀ kangana ranaut ਦੀ, ਤਾਂ ਇਹ ਨੌਬਤ ਨਾ ਆਉਂਦੀ। ਸੋ ਇਹ ਮੈਂ ਸਮਝਦਾ ਹਾਂ ਕਿ ਜਿਹੜਾ ਪੰਜਾਬੀ ਖੂਨ ਹੈ।
ਮਾਤਾ ਜੀ, ਤੁਹਾਨੂੰ 100-100 ਰੁਪਏ ਦੇ ਵਿੱਚ ਕਿਹਾ ਸੀ ਵੀ ਆਈਆਂ, ਕਿਵੇਂ
ਕਿਹਾ ਸੀ, kangana ranaut ਨੇ ਕਿਹਾ ਸੀ ਕਿ ਦਿਹਾੜੀ ਤੇ ਬੈਠਣ ਵਾਲੀਆਂ ਸਾਡੀਆਂ ਮਾਵਾਂ ਹਨ। ਸਾਡੀ ਮਾਵਾਂ ਦੀ ਅਗਰ ਇਸ ਤਰ੍ਹਾਂ ਦੀ ਸੋਚ ਰੱਖਣ ਵਾਲੇ ਨੂੰ ਚਪੇੜ ਵੱਜ ਕੇ ਮਾਰਨੀ ਚਾਹੀਦੀ ਹੈ। kulwinder kaur ਜਿੰਦਾਬਾਦ, ਜਿੰਦਾਬਾਦ।
kulwinder kaur ਜਿੰਦਾਬਾਦ। ਰਾਹੁਲ ਜੀ, ਇੱਕ ਵਾਰ ਇਹ ਦਿਖਾਓ ਕਿ ਇਨਸਾਫ ਮਾਰਚ ਹੈ। ਇਨਸਾਫ ਮਾਰਚ ਦੇ ਨਾਮ ਅਧੀਨ, ਇਨਸਾਫ ਮਾਰਚ ਦੇ ਬੈਨਰ ਅਧੀਨ ਇਸ ਇਕੱਠ ਨੂੰ ਬੁਲਾਇਆ ਗਿਆ ਹੈ, ਜਿਸ ਦੇ ਵਿੱਚ ਕਿਸਾਨ ਆਗੂ। ਰਾਹੁਲ ਜੀ, ਇੱਕ ਵਾਰੀ ਸਾਈਡ ਆ ਜਾਓ, ਕਿਉਂਕਿ ਕਨਸੈਪਟ ਨੂੰ ਅਸੀਂ ਸਮਝਦੇ ਹਾਂ ਕਿ ਜੋ ਉਹਨਾਂ ਦੀਆਂ ਮੰਗਾਂ ਨੇ ਉਹਨੂੰ ਵੀ ਸਮਝਦੇ ਹਾਂ। ਤਾਂ ਇੱਕ ਵਾਰ ਇਕੱਠ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਕੱਠ ਦੇ ਵਿੱਚ ਲੋਕ ਕਿੰਨੇ ਨੇ। ਸਭ ਤੋਂ ਅੱਗੇ ਕਿਸਾਨ ਲੀਡਰ, ਉਹ ਲੀਡਰ ਇਸ ਮਾਰਚ ਦੀ ਅਗਵਾਈ ਕਰ ਰਹੇ ਨੇ। ਤਾਂ ਮੋਹਾਲੀ ਦੀ ਇਹ ਸੜਕ ਬਿਲਕੁਲ ਖਾਲੀ ਤੁਹਾਨੂੰ ਨਜ਼ਰ ਆਏਗੀ, ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਹੈ। ਇੱਕ ਆਹ ਉੱਚੀ ਥਾਂ ਦੇ ਉੱਤੇ ਰਾਹੁਲ ਜੀ, ਜੇ ਤੁਸੀਂ ਆ ਜਾਓ ਤਾਂ ਬਹੁਤ ਕੁਝ ਦਿਖਾਉਣ ਦੀ ਕੋਸ਼ਿਸ਼ ਅਸੀਂ ਕਰਾਂਗੇ। ਤਾਂ ਇਹ ਹੈ ਇਨਸਾਫ ਮਾਰਚ। ਸਭ ਤੋਂ ਅੱਗੇ ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਨੀ ਉਹ ਲੀਡਰ ਨੇ।
ਵਿਚਾਲੇ ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਤੁਹਾਨੂੰ ਕਿਹਾ ਸੀ ਵੀ 100-100 ਰੁਪਏ ਚ ਆਈਆਂ ਆ ਗਈਆਂ, ਥੱਪੜ ਵੱਜ
ਹਾਂ, ਕਿਹਾ ਸੀ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਧੀ ਪੰਜਾਬ ਦੀ kulwinder kaur ਨੇ ਜੋ ਕੀਤਾ ਵਧੀਆ ਕੀਤਾ, ਕਿਉਂਕਿ ਜਦੋਂ ਤੋਂ ਕਿਸਾਨ ਮੋਰਚਾ ਲੱਗਿਆ ਸੀ ਨਾ, ਤੇ ਸਾਡੀਆਂ ਬੀਬੀਆਂ ਧੀਆਂ ਭੈਣਾਂ ਪੰਜਾਬ ਦੀਆਂ ਉੱਥੇ ਸਾਥ ਦੇਣ ਵਾਸਤੇ ਜਾਂਦੀਆਂ ਸੀ, ਤੇ ਇਹ ਕਹਿੰਦੀ ਕਿ 100-100 ਰੁਪਈਏ ਤੇ ਮੁੱਲ ਲਿਆਂਦੀਆਂ ਨੇ।
ਦੁੱਖ ਲੱਗਾ ਸੀ ਉਦੋਂ?
ਹਾਂ, ਬਹੁਤ ਬਹੁਤ ਦੁੱਖ ਲੱਗਾ ਸੀ।
ਹੁਣ ਚਪੇੜ ਵੱਜੀ ਤੇ ਹੁਣ
ਹੁਣ ਅਸੀਂ ਕਹਿੰਦੇ ਕਿ ਜਦੋਂ ਕੋਈ ਜਿੱਤ ਕੇ ਆਉਂਦਾ ਨਾ, ਉਹਨੂੰ ਹਾਰ ਪੈਂਦੇ ਨੇ ਤੇ ਥੱਪੜ ਪੈਂਦਾ ਪਹਿਲੀ ਵਾਰੀ ਵੇਖਿਆ।
ਪਹਿਲੀ ਵਾਰ ਦੇਖਿਆ ਕਿ ਜਿੱਤੇ ਹੋਏ ਐਮਪੀ ਦੇ ਚਪੇੜ ਪਈ। ਇਹ ਬੀਬੀ ਨੇ ਟਿੱਪਣੀ ਕੀਤੀ ਵੀ ਹਾਰ ਪੈਂਦੇ ਤਾਂ ਅਸੀਂ ਦੇਖੇ। ਸੋ ਇਹ ਇਕੱਠ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕੋ ਜਥੇਬੰਦੀ ਦੀ ਕਾਲ ਦੇ ਉੱਤੇ ਇੰਨਾ ਇਕੱਠ ਹੋਇਆ, ਤਾਂ ਜੇ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਕੁਲਵਿੰਦਰ ਦੇ ਲਈ ਲੜਦੀਆਂ ਨੇ ਤਾਂ ਇਕੱਠ ਵੱਧ ਸਕਦਾ ਹੈ। ਬਾਬਾ ਜੀ, ਕੀ ਕਹਿੰਦੇ ਹੋ, ਬਹੁਤ ਇਕੱਠ ਹੋਇਆ ਅੱਜ?
ਇਕੱਠ ਇਹ ਜਿਹੜਾ ਇਨਸਾਫ ਪੈਦਲ ਆਪਣੀ ਯਾਤਰਾ ਉਹਦੇ ਲਈ ਹੋਇਆ, ਜਿਹੜੀ kulwinder kaur ਆ ਉਹਦੇ ਹੱਕ 'ਚ ਉਹਨਾਂ ਨਜਾਇਜ਼ ਕਰ ਰਹੇ ਨੇ, ਜੋ ਨਜਾਇਜ਼ ਹੋਈ ਆ। ਥੱਪੜ ਮਾਰਨ ਵਾਲੀ ਗੱਲ ਕੋਈ ਬਾਹਲੀ ਬੜੀ ਗੱਲ ਨਹੀਂ ਸੀ, ਇਹ ਆਮ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਠੀਕ ਆ ਜੀ।
ਪਰ ਥੱਪੜ ਕਹਿੰਦੇ ਕਿ ਆਮ ਗੱਲ ਹੈ ਨਹੀਂ, ਇਹ ਸੁਰੱਖਿਆ ਬਰੀਚ ਹੋਈ ਹੈਗੀ।
ਜਿਹੜੀ ਸੁਰੱਖਿਆ ਜਿਹੜੇ ਸੁਰੱਖਿਆ ਕਰਮਚਾਰੀ ਨੇ ਉਹਨਾਂ ਨੇ ਆਮ ਲੋਕਾਂ ਦੇ ਤੁਰੇ ਜਾਂਦੇ ਬੈਠਿਆਂ ਤੇ ਗੋਲੀਆਂ ਵੀ ਚਲਾਈਆਂ ਨੇ। ਉਹ ਉੱਥੇ।
ਬਿਲਕੁਲ, ਗੋਲੀਆਂ ਨਹੀਂ ਚੇਤੇ ਭੁੱਲਦੀਆਂ ਕਿਸਾਨਾਂ ਨੂੰ ਵੀ ਉੱਥੇ ਕਾਨੂੰਨ ਕਹਿੰਦੇ ਕਿੱਥੇ ਹੈ। ਜਦੋਂ ਕਹਿੰਦੇ ਸਾਡੇ ਗੋਲੀਆਂ ਚੱਲੀਆਂ, ਅੱਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ, ਤਾਂ ਉਦੋਂ ਇਨਸਾਫ ਜਾਂ ਉਦੋਂ ਸਾਡੀ ਸੁਰੱਖਿਆ ਕਿੱਥੇ ਸੀਗੀ? ਕਿਉਂਕਿ ਆਮ ਲੋਕਾਂ ਦੀ ਸੁਰੱਖਿਆ ਵੀ ਤਾਂ। ਬਾਈ, ਕੁਝ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਹੋ?
ਹਾਂਜੀ, ਅੰਮ੍ਰਿਤਸਰੋਂ ਜੀ।
ਅੰਮ੍ਰਿਤਸਰ ਤੋਂ ਮੋਹਾਲੀ ਆਏ ਹੋ ਇਸ ਮਾਰਚ ਦੇ ਵਿੱਚ?
ਹਾਂਜੀ ਹਾਂਜੀ, ਇਹ ਜਿਹੜੀ ਰਵਿੰਦਰ ਕੌਰ ਆ, ਕੰਗਣਾ ਨੇ ਜਿਹੜਾ ਪਰਚਾ ਕਰਾ ਦਿੱਤਾ ਉਹਦੇ ਉੱਤੇ, ਉਹਦੇ ਮਸਲੇ ਵਿੱਚ ਆਏ ਆ।
ਬਿਲਕੁਲ, ਪਰਚਾ ਰੱਦ ਹੋਣਾ ਚਾਹੀਦਾ। ਰਾਹੁਲ ਜੀ, ਆ ਲੈਫਟ ਸਾਈਡ ਇੱਕ ਵਾਰ ਦੇਖੋ ਕਿ Sarwan Singh pandher ਨਾਲ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਨੇ। ਡੱਲੇਵਾਲ ਅਤੇ ਪੰਧੇਰ ਉਹ ਇਸ ਗੱਡੀ ਉੱਤੇ ਬੈਠੇ ਨੇ ਤੇ ਮੀਡੀਆ ਨਾਲ ਗੱਲਬਾਤ ਕਰ ਰਹੇ ਨੇ। ਇਹ ਇਕੱਠ ਹੈ। ਬਾਈ, ਇਸ ਮਾਰਚ ਦੀ ਕੀ ਲੱਗਦਾ, ਕੁਲਵਿੰਦਰ ਨੇ ਜੋ ਕੀਤਾ ਠੀਕ ਹੈ?
ਵੇਖੋ ਜੀ, ਇਹ ਅਸੀਂ ਠੀਕ ਵੀ ਕਹਿ ਸਕਦੇ ਹਾਂ, ਗਲਤ ਵੀ ਕਹਿ ਸਕਦੇ ਹਾਂ, ਪਰ ਜਿੰਨਾ ਚਿਰ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਨੇ kangana ranaut ਤੇ ਥੱਪੜ ਮਾਰਿਆ ਕਿ ਨਹੀਂ ਮਾਰਿਆ, ਇਹਦੀ ਸਾਨੂੰ ਫੁਟੇਜ ਸਾਹਮਣੇ ਆਉਣੀ ਚਾਹੀਦੀ ਆ। ਜਿਹੜਾ ਉੱਥੇ ਸਾਡੀ ਪੰਜਾਬ ਦੀ ਧੀ ਆ, ਉਹਨੇ ਸਿਰਫ kulwinder kaur ਲਿਖਿਆ ਸੀ ਨੌ ਪਲੇਟ ਤੇ, ਉਹਦਾ ਉਸੇ ਨੌ ਦੇ ਕੌਰ ਕਰਕੇ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਜੀ। ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਦੀ ਮੰਗ ਹੈ। ਕਹਿੰਦੇ ਵੀ ਸਿਰਫ ਕੌਰ ਸੁਣਿਆ ਤੇ ਉਹਨੂੰ ਖਾਲਿਸਤਾਨੀ ਕਹਿਤਾ। ਕਿਵੇਂ ਦੇਖਦੇ ਹੋ ਜੀ ਕੁਲਵਿੰਦਰ ਦਾ ਜੋ ਚਪੇੜ ਮਾਰੀ ਹੈ? ਤੁਹਾਨੂੰ 100-100 ਰੁਪਏ ਚ ਕਿਹਾ ਸੀ।
ਬਿਲਕੁਲ ਜੀ, ਕਿਉਂਕਿ ਜਦੋਂ ਦਿੱਲੀ ਅੰਦੋਲਨ ਔਰਤਾਂ ਗਈਆਂ ਸੀ, ਹਰ ਇੱਕ ਆਪਦੀ ਮੰਗ ਲੈ ਕੇ ਗਿਆ ਸੀ, ਕੋਈ 100-100 ਰੁਪਏ ਤੇ ਨਹੀਂ ਗਿਆ ਸੀ। ਬਾਰ-ਬਾਰ ਜਦੋਂ ਬੋਲਣਾ ਜ਼ਹਿਰ ਹੀ ਉਗਲਣਾ, ਤੇ ਫਿਰ ਇਹਨਾਂ ਚੀਜ਼ਾਂ ਦੀ ਵੀ ਤਿਆਰੀ ਕਰਕੇ ਰੱਖਣ, ਕਿਉਂਕਿ ਪੰਜਾਬ ਦੇ ਨੌਜਵਾਨੀ ਹੈ ਜਿਹੜੀ ਉਹ ਬੁਖਲਾਈ ਪਈ। ਜੇ ਕਿਸੇ ਦੀ ਮਾਂ ਭੈਣ ਨੂੰ ਗੱਲ ਕਰਾਂਗੇ ਤੇ ਫਿਰ ਜਵਾਬ ਲੈਣ ਨੂੰ ਵੀ ਤਿਆਰ ਰਹੀਏ।
ਬਿਲਕੁਲ, ਜੇ ਕਿਸੇ ਦੀ ਮਾਂ ਭੈਣ ਬਾਰੇ ਬੋਲ ਰਹੇ ਹੋ ਤਾਂ ਜਵਾਬ ਲੈਣ ਦੇ ਲਈ ਵੀ ਤਿਆਰ ਰਹੋ। ਮਾਤਾ ਜੀ, ਕਿਵੇਂ ਦੇਖਦੇ ਹੋ ਜੀ, kulwinder ਦੇ ਹੱਕ 'ਚ ਆਏ ਹੋ ਅੱਜ?
kulwinder kaur ਦੇ ਹੱਕ 'ਚ ਆਏ ਆ ਅਸੀਂ। ਇਹ ਜਿਹੜੇ ਬੇਇਨਸਾਫੀ ਹੁੰਦੀ ਹੈ ਸੱਚੇ ਲੋਕਾਂ ਨਾਲ, ਉਹਦੇ ਵਾਸਤੇ ਅਸੀਂ ਆਵਾਜ਼ ਬੁਲੰਦ ਕਰਨ ਆਏ ਆ। kulwinder kaur ਆਪਣੀ ਡਿਊਟੀ ਕਰ ਰਹੀ ਸੀ। ਉਹਦੇ ਕੋਲੇ 15 ਸਾਲ ਦਾ ਐਕਸਪੀਰੀਅੰਸ ਹੈ, ਉਹਨੂੰ ਪਤਾ ਵੀ ਵੀਆਈਪੀ ਨਾਲ ਕਿਵੇਂ ਟਰੀਟ ਕਰਨਾ ਔਰ ਸਿੰਪਲ ਲੋਕਾਂ ਨਾਲ ਕਿਵੇਂ ਕਰਨਾ। ਕੰਗਣਾ ਹਜੇ ਤੱਕ ਵੀਆਈਪੀ ਕੈਟਾਗਰੀ ਚ ਆਈ ਨਹੀਂ ਸੀ, ਬਟ ਉਹਨੇ ਫੇਰ ਵੀ ਆਪਣੀ ਵੀਆਈਪੀ ਪਾਲਿਸੀ ਝਾੜੀ ਹੈ ਔਰ ਇਹ ਸਾਰਾ ਗੇਮ ਹੈ ਜਿਹੜੀ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਹੈ। ਬੀਜੇਪੀ ਦੀਆਂ ਪਹਿਲਾਂ ਵੀ ਚਾਲਾਂ ਸੀਗੀਆਂ, ਹੁਣ ਵੀ ਇਹੀ ਇਹ ਚੱਲ ਰਿਹਾ। ਰਾਮ ਮੰਦਰ ਵਾਲਾ ਇਹਨਾਂ ਦਾ ਮੁੱਦਾ ਉਹ ਜਿਹੜਾ ਹੈਗਾ ਉਹ ਕਾਮਯਾਬ ਨਹੀਂ ਹੋਇਆ ਤੇ ਹੁਣ
ਬਿਲਕੁਲ, ਇਹ ਇੱਕ ਚਾਲ ਦੱਸੀ ਜਾ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇੱਕ ਚਾਲ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ, ਮਾਰਚ 'ਚ ਆਏ ਹੋ, 100-100 ਰੁਪਏ ਦਾ ਤੁਹਾਡੇ ਤੇ ਬਲੇਮ ਲਾਇਆ ਸੀਗਾ ਤਾਂ ਕੁਲਵਿੰਦਰ ਨੇ ਉਸੇ ਬਦਲੇ ਚਪੇੜ ਮਾਰੀ, ਕਿਵੇਂ ਦੇਖਦੇ ਹੋ ਸਾਰੀ ਘਟਨਾ?
ਬਹੁਤ ਗਲਤ ਕੀਤਾ ਉਹਨਾਂ ਨੇ, ਪਰ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ ਇਸ ਟਾਈਮ।
ਬਿਲਕੁਲ, ਸੋ ਇਹ ਇਕੱਠ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਹੜੀ ਲਹਿਰ ਸੋਸ਼ਲ ਮੀਡੀਆ ਤੇ ਹੁੰਦੀ ਹੈ ਉਹ ਕਿਤੇ ਨਾ ਕਿਤੇ ਗਰਾਊਂਡ ਦੇ ਉੱਤੇ ਵੀ। ਸਤਿ ਸ਼੍ਰੀ ਅਕਾਲ ਜੀ, ਨਵਦੀਪ ਦੀ ਫੈਮਿਲੀ ਚੋਂ ਸ਼ਾਇਦ ਤੁਸੀਂ, ਕਿਵੇਂ ਦੇਖਦੇ ਹੋ ਅੱਜ ਇਕੱਠ ਬਹੁਤ ਵੱਡਾ ਹੋਇਆ ਹੈ, ਤੁਸੀਂ ਸਭ ਪਰਿਵਾਰ ਜਿਹੜਾ ਤੁਹਾਡਾ ਇੱਕ ਤਸ਼ੱਦਦ ਝੱਲ ਰਹੇ ਹੋ, ਨਵਦੀਪ ਵੀ ਜੇਲ੍ਹ 'ਚ ਹੈ।
देखो, ये तो सारी चीजें झेलनी पड़ा यहाँ। जै आंदोलन लड़ांगे तो हर चीज का सामना करना पड़ेगा। जुल्म और जबर की लड़ाई है।
ਜੀ।
अगर जुल्म ज्यादा होगा तो जबर नू लड़ना पड़ेगा। और कभी भी हारे नहीं है, ना कभी जबर पहला हारा, ना कभी आज हारांगे।
ਨਹੀਂ, ਫਿਕਰ ਨਹੀਂ ਹੁੰਦੀ ਵੀ ਨਵਦੀਪ ਵੀ ਜੇਲ੍ਹ 'ਚ ਹੈ, ਉਹਦੇ ਤੇ ਇੱਕ ਤਸ਼ੱਦਦ ਤੁਸੀਂ ਕਹਿੰਦੇ ਹੋ ਕਿ ਲਗਾਤਾਰ ਹੋ ਰਿਹਾ ਹੈ, ਕਰੋੜਾਂ ਦੀ ਜ਼ਮੀਨ ਦਾ ਮਾਲਕ ਨਵਦੀਪ ਵਾਟਰ ਕੈਨਨ, ਉਹ ਤੇ ਇੰਨਾ ਤਸ਼ੱਦਦ ਹੋਣਾ, ਕਿਵੇਂ ਦੇਖਦੇ ਹੋ ਕਿ ਨਵਦੀਪ ਦੇ ਹੱਕ ਦੇ ਵਿੱਚ ਇਹ ਇਕੱਠ ਨਹੀਂ ਹੋਇਆ ਜਿੰਨਾ ਅੱਜ ਹੋਇਆ ਪਿਆਗਾ?
ना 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 ना, ऐसे कोई बात नहीं है। नवदीप वास्ता इकट्ठ नहीं होया है। अपन एक महीना ते भी ज्यादा दिन ट्रेन रोक कर रखी आ। अगर अपन ने काल दी आ तो सारे नवदीप वास्ता भी आए हैं। यो एक सच की लड़ाई वास्ता ਆਪਾਂ, वो भी लड़ाई सच की है नवदीप वाली, यो भी लड़ाई सच की है। नवदीप पर एक उस चीज वास्ते लड़ रहे हैं जो सारे देश की लड़ाई है।
ਜੋ ਸਾਰੇ ਦੇਸ਼ ਕੀ ਲੜਾਈ। ਰਾਹੁਲ ਜੀ, ਥੋੜਾ ਸਿੱਧਾ ਚੱਲਦੇ ਹਾਂ। ਦੇਖੋ, ਜਿੱਥੇ ਤੱਕ ਨਿਗਾਹ ਜਾ ਰਹੀ ਹੈ ਤੁਹਾਨੂੰ ਝੰਡੇ ਹੀ ਝੰਡੇ ਨਜ਼ਰ ਆ ਰਹੇ ਨੇ। ਸਿੱਧੂਪੁਰ ਜਥੇਬੰਦੀ ਹੈ, ਉਹਦਾ ਝੰਡਾ ਹੈ, ਪੰਧੇਰ ਸਾਹਿਬ ਦੀ ਜਿਹੜੀ ਜਥੇਬੰਦੀ ਹੈ ਇਹ ਉਸਦੇ ਝੰਡੇ ਨੇ। ਤੇ ਤੁਸੀਂ ਲੰਬਾਈ ਵੀ ਦੇਖ ਸਕਦੇ ਹੋ ਕਿਉਂਕਿ ਸੜਕ ਪੂਰੀ ਚੌੜੀ ਹੈ, ਚੌੜੀ ਸੜਕ ਪੂਰੀ ਮੱਲੀ ਹੋਈ ਤੇ ਕਰੀਬ 1.5 ਕਿਲੋਮੀਟਰ ਦਾ ਜਿਹੜਾ ਇਹ ਮਾਰਚ ਹੈ ਉਹ ਅੱਗੇ ਲੰਘ ਚੁੱਕਾ ਹੈ। ਬਾਈ, ਕੀ ਕਹਿੰਦੇ ਹੋ, kulwinder ਦੇ ਹੱਕ 'ਚ ਇਕੱਠੇ ਹੋਏ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਜੋ ਉਹਨੇ ਕੀਤਾ ਠੀਕ ਕੀਤਾ, ਕਿਉਂਕਿ ਜਿਹੜੀ ਮੇਨ ਗੱਲ ਹੈ ਜੀ, ਉਹਨੇ ਉਹਨੂੰ ਇਨਕੁਆਰੀ ਵਾਸਤੇ ਉਹਦਾ ਮੋਬਾਈਲ ਤੇ ਪਰਸ ਵਗੈਰਾ ਉਹਦੇ ਵਿੱਚੋਂ ਸਕੈਨ ਕਰਨ ਵਾਸਤੇ ਮੰਗਿਆ ਸੀਗਾ ਤੇ ਉਹ ਆਪਣੀ ਧੌਂਸ ਦਿਖਾਉਣ ਲੱਗ ਗਈ, ਤੇ ਜਦੋਂ ਉਹਨਾਂ ਨੇ ਫੇਰ ਕਿਹਾ ਤੇ ਫੇਰ ਉਹਨੂੰ ਕੌਰ ਅੱਤਵਾਦੀ ਦੇ ਨਾਂ ਨਾਲ ਉਹਨੇ ਪੁਕਾਰਿਆ।
ਹੋਰ ਅੱਤਵਾਦੀ ਦੇ ਨਾਮ ਨਾਲ ਪੁਕਾਰਿਆ। ਰਾਹੁਲ ਜੀ, ਥੋੜਾ ਸਾਈਡ ਤੇ ਆਓ। ਲਾਸਟ ਜਿਹੜਾ ਆਪਾਂ ਇੱਕ ਵਾਰ ਦਿਖਾਉਂਦੇ ਹਾਂ ਕਿ ਕਿੰਨਾ ਇਕੱਠ ਪਿੱਛੇ ਰਹਿ ਗਿਆ ਹੈ। ਕਾਫੀ ਇਕੱਠ ਲੰਘ ਚੁੱਕਾ ਹੈ, ਤਾਂ ਥੋੜਾ ਜਿਹਾ ਇਕੱਠ ਜਿਹੜਾ ਇਹ ਪਿੱਛੇ ਹੈ, ਇਹ kulwinder ਦੇ ਹੱਕ ਦੇ ਵਿੱਚ ਇਕੱਠੇ ਹੋਏ ਲੋਕ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੰਮਾ, ਇੱਕ ਵਾਰੀ ਰਾਹੁਲ ਜੀ ਪਿੱਛੇ ਘੁੰਮ ਕੇ ਦਿਖਾਓ ਕਿ ਕਾਫੀ ਲੰਮਾ ਇਹ ਮਾਰਚ ਸੀਗਾ, ਕਿਉਂਕਿ kulwinder ਨੇ ਚਪੇੜ ਮਾਰੀ kangana ranaut ਦੇ, ਪਰਚਾ ਦਰਜ ਹੋਇਆ ਤੇ ਉਹਦਾ ਇਨਸਾਫ ਲੈਣ ਦੇ ਲਈ, ਪਰਚਾ ਰੱਦ ਕਰਾਉਣ ਦੇ ਲਈ ਤੇ ਇਸ ਪੂਰੇ ਮਾਮਲੇ ਦੀ ਸਹੀ ਤਰੀਕੇ ਨਾਲ ਜਾਂਚ ਕਰਾਉਣ ਦੇ ਲਈ ਇਹ ਸਾਰੇ ਲੋਕ ਇਕੱਠੇ ਹੋਏ ਨੇ। ਕਿਸਾਨਾਂ ਨੇ ਕਿਹਾ ਹੈ ਕਿ ਜੇ ਇਹ ਮਾਮਲਾ ਇੱਕ ਪਾਸੇ ਨਹੀਂ ਲੱਗਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਗਰਾਮ ਤਿੱਖੇ ਹੋ ਸਕਦੇ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਅੱਜ ਜੋ ਕਿ kulwinder ਦੇ ਹੱਕ ਦੇ ਵਿੱਚ ਲੜਾਈ ਸ਼ੁਰੂ ਹੋਈ ਹੈ, ਉਹ ਲੜਾਈ ਕਿੱਥੇ ਤੱਕ ਪਹੁੰਚਦੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, mitti ਦੇ ਲਈ।